ਅਕਸਰ ਹੀ ਸਕੂਲੀ ਬੱਸਾਂ ਦੇ ਚਾਲਕਾਂ ਵੱਲੋਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਮਾਮਲੇ ਅਖਬਾਰਾਂ ਤੇ ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣਦੇ ਹੀ ਰਹਿੰਦੇ ਨੇ, ਜਿੱਥੇ ਕਿ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੇ ਚਾਲਕ ਨੇ ਬੱਚਿਆਂ ਦੀ ਜ਼ਿੰਦਗੀ ਨੂੰ ਦਾਅ ਤੇ ਲਗਾ ਦਿੱਤਾ। ਦਰਅਸਲ ਉਕਤ ਮਾਮਲਾ ਉਸ ਸਮੇਂ ਦੇਖਣ ਨੂੰ ਮਿਲਿਆ ਜਦੋਂ ਗੁਰਾਇਆ ਪੁਲਿਸ ਨੇ ਬੋਪਾਰਾਏ ਵਿਖੇ ਵਿਸ਼ੇਸ਼ ਨਾਕਾਬੰਦੀ ਕੀਤੀ ਹੋਈ ਸੀ ਤੇ ਇਸ ਦੌਰਾਨ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਨੂੰ ਜਦੋਂ ਮੁਲਾਜ਼ਮਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਬੱਸ ਚਾਲਕ ਬੱਚਿਆਂ ਦੀ ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਹੌਲੀ-ਹੌਲੀ ਬੱਸ ਨੂੰ ਭਜਾਉਣ ਵਿੱਚ ਕਾਮਯਾਬ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਟ੍ਰੈਫਿਕ ਕਰਮਚਾਰੀ ਨੇ ਆਪਣੇ ਹੀ ਮੋਟਰਸਾਈਕਲ ਤੇ ਇਸ ਬੱਸ ਦਾ ਪਿੱਛਾ ਕਰਦਿਆਂ ਪਿੰਡ ਢੰਡੇ ਕੋਲ ਇਸ ਬੱਸ ਨੂੰ ਘੇਰ ਲਿਆ। ਹੈਰਾਨੀ ਤਾਂ ਉਸ ਸਮੇਂ ਹੋਈ ਜਦੋਂ ਡਰਾਈਵਰ ਇੰਨੀ ਵੱਡੀ ਗਲਤੀ ਕਰਨ ਦੇ ਬਾਵਜੂਦ ਵੀ ਕਿਸੇ ਸਿਆਸੀ ਆਗੂ ਨਾਲ ਫੋਨ ਤੇ ਗੱਲਬਾਤ ਕਰਵਾਉਣ ਲੱਗ ਪਿਆ ਤੇ ਟ੍ਰੈਫਿਕ ਅਧਿਕਾਰੀਆਂ ਤੇ ਦਬਾਅ ਪਾਉਣ ਲੱਗ ਪਿਆ। ਇੱਥੇ ਦੱਸ ਦਈਏ ਕਿ ਉਕਤ ਬੱਸ ਦੀ ਇੰਸ਼ੋਰੈਂਸ ਵੀ ਖਤਮ ਹੋ ਚੁੱਕੀ ਹੈ ਅਤੇ ਮਾਲਕਾਂ ਵੱਲੋਂ ਸਿਆਸੀ ਆਗੂਆਂ ਦੀ ਸ਼ਹਿ ਤੇ ਹੀ ਇਹ ਬੱਸ ਚਲਾਈ ਜਾ ਰਹੀ ਸੀ। ਅੱਗਿਓਂ ਕੀ ਹੋਇਆ, ਦੇਖੋ ਇਹ ਪੂਰਾ ਮਾਮਲਾ ਇਸ ਰਿਪੋਰਟ 'ਚ।
ਭਾਈ, ਤੇਰੀ ਗੱਲ ਸੁਣ।
ਮੇਰੀ ਗੱਲ ਤੋਂ ਸੁਣ ਅੰਕਲ ਜੀ, ਮੇਰੀ ਗੱਲ ਕਸਮ ਨਾ ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਨਹੀਂ ਦੇਖਿਆ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਲ ਠੀਕ ਹੈ, ਕੋਈ ਨੀ। ਕੀ ਨਾਮ ਆਪਣਾ?
ਬੂਟਾ ਸਿੰਘ। ਮਹਾਰਾਜ ਜਾਣ ਦਿਓ ਮਹਾਰਾਜ, ਮੈਂ ਗਰੀਬ ਬੰਦਾ ਪਹਿਲੀ ਵਾਰੀ ਲੱਗਾ, ਸਿੱਧੀ ਗੱਲ।
ਉਹ ਨਹੀਂ,
ਚੇਅਰਮੈਨ ਸਾਹਿਬ, ਹੈਲੋ, ਮੈਂ ਕਿਹਾ ਗੱਡੀ ਰੋਕੀ ਆ ਆਪਣੀ, ਕੀ ਨਾਮ ਹੈ ਭਾਜੀ ਆਪਣਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ASI ਗਰਾਇਆ ਤੋਂ। ਯਾਰ ਮੈਂ ਅੱਜ ਬੱਸ ਤੇ ਲੱਗਾ ਪਹਿਲੇ ਦਿਨ ਹੀ, ਤੇ ਲਿਬਰਟੀ ਵਾਲੇ, ਲਿਬਰਟੀ ਸਕੂਲ ਵਾਲਿਆਂ ਦੀ। ਯਾਰ ਮੇਰੀ ਗੱਲ ਸੁਣ, ਪਹਿਲਾਂ ਨਾਕੇ ਤੇ ਸਰ ਉਹਨੇ ਮੈਨੂੰ ਹੱਥ ਨਹੀਂ ਦਿੱਤਾ, ਬਾਅਦ ਚ ਕਹਿੰਦੇ ਸਿੱਧੀ ਮਾਰ, ਮੈਂ ਤਾਂ ਆਪਣੇ ਧਿਆਨ ਚੱਲ ਜਾ ਰਿਹਾ ਸੀਗਾ। ਤੇ ਗੁਰਨਾਮ ਸਿੰਘ ਦਾ ਕਰਿਓ ਗੱਲ ਮੜ ਜਾ।
ਵੀਡੀਓ ਬਣੀ ਸਾਰੀ।
ਭਾਜੀ ਮੇਰੇ ਕਸਮ ਨਾਲ ਮੈਨੂੰ
ਹੁਣ ਦੀ ਵੀ ਭਾਜੀ,
ਤੇਰੀ ਹੁਣ ਦੀ ਵੀ ਬਣਦੀ ਹੈ ਤੇ ਪਹਿਲਾਂ ਦੀ ਵੀ ਬਣਦੀ ਹੈ।
ਬੱਚਿਆਂ ਦੀ ਕਸਮ ਲੱਗੇ।
ਭਾਜੀ, ਇਹਦੀ ਵੀਡੀਓ ਬਣੀ ਆ, ਬੱਸ ਰੋਕੀ ਨਹੀਂ ਗਈ, ਪੱਤਰਕਾਰ ਪੁੱਤਰ ਖੜੇ ਮੌਕੇ ਤੇ ਉਹਨਾਂ ਬਣਾਈ ਆ।
ਭਾਈ ਨਹੀਂ ਨਹੀਂ ਨਹੀਂ, ਪਹਿਲਾਂ ਗੱਲ ਸੁਣੋ, ਹੱਥ ਥੋੜ੍ਹਾ ਦਿੱਤਾ ਜੀ ਤੁਸੀਂ ਪਹਿਲਾਂ ਨਾਕੇ ਦਾ ਦਿੱਤਾ ਭਾਈ, ਤੁਸੀਂ ਦੱਸੋ ਪਹਿਲਾਂ ਇੱਕ ਵਾਰੀ ਹੱਥ ਦਿੱਤਾ ਭਾਜੀ, ਦੱਸੋ ਤੁਸੀਂ ਪਹਿਲਾਂ ਜਦੋਂ ਮੈਂ ਤਾਂ ਆਪਣੇ ਧਿਆਨ ਸੀਗਾ, ਚਲੋ ਇੱਧਰ ਕਾਰ ਲੱਗੀ ਹੋਈ ਸੀ,
ਇਹਨੇ ਬੱਸ ਰੋਕੀ ਨਹੀਂ ਭਾਜੀ, ਮੈਂ ਬਣੀ ਤੇ ਉਹ ਮੈਂ ਤੇ ਕਹਿੰਦਾ ਭਾਜੀ ਪੱਤਰਕਾਰ ਆਏ ਆ, ਮੇਰੇ ਨਾਲ ਹੀ ਆਏ ਆ, ਉਹਨੇ
ਤੈਨੂੰ ਜਦੋਂ ਮੈਂ ਕਹੂੰਗਾ
ਇੱਧਰ ਤੁਹਾਡੇ ਵਾਲੀ ਕਾਰ ਲੱਗੀ ਸੀ ਸਰ, ਇੱਧਰ ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਰੋਕੀ ਕਿਸੇ ਨੇ ਗੱਡੀ। ਹਾਂ, ਹੋਰ
ਤੁਸੀਂ ਇਹ ਦੱਸੋ ਭਾਜੀ, ਪਹਿਲਾਂ ਜਦੋਂ ਤੁਸੀਂ ਨਾਕੇ ਤੋਂ ਉਦੋਂ ਹੱਥ ਦਿੰਦੇ, ਮੈਂ ਉਦੋਂ ਨਾਲ ਉਹਦਾ ਤਾਂ ਸੀ।
ਚਲੋ ਮੈਂ ਕਿਹਾ, ਚਲੋ ਮੈਂ ਨਿੱਕਾ ਜਿਹਾ ਵੱਡਾ, ਨਿੱਕਾ ਜਿਹਾ ਵੱਡਾ, ਨਿੱਕਾ ਜਿਹਾ ਕਰਦਾ, ਵੱਡਾ ਨਹੀਂ ਕਰਦਾ
ਨਹੀਂ ਨਹੀਂ ਭਾਜੀ, ਜਾਣ ਦਿਓ ਮਹਾਰਾਜ, ਅਸੀਂ ਤਾਂ ਦੱਸ ਆਪ ਸੇਵਾ ਕਰਦੇ ਪਏ ਆ ਕਸਮ।
ਭਾਜੀ। ਫਿਰ ਮੈਂ ਵਿੱਚ ਨਾ
ਹੈਲੋ,
ਆ ਜਾ।
ਹਾਂ ਦੱਸੋ, ਕਹਿੰਦੇ ਚਲਾਨ ਕਰਦੇ ਆ ਗੁਰਨਾਮ ਸਿੰਘ।
ਉਹ ਚੁੱਪ।
ਆ ਉਹੀ ਗੱਲ ਕਰਦੇ ਪਏ ਸੀ ਤਾਂ ਨਾ ਆ ਕਰਿਓ, ਤਾਂ ਆ ਕਰਿਓ ਮਾੜਾ ਜਿਹਾ।
ਹਾਂਜੀ ਭਾਜੀ,
ਸਰ ਮੈਂ ਕੁਦਰਤੀ ਜਿਹੜਾ ਤੁਸੀਂ ਮੈਂ ਮੋਰ ਮੈਂ ਪਿੱਛੇ ਮੇਰੀ ਗੱਲ ਨਾ ਲੈ ਮੇਰੀ ਗੱਲ ਤੋਂ ਜੇ ਮੈਂ ਨਾ ਗੱਡੀ ਤੇ ਲਾਈ ਮੈਂ ਖੜੀ ਨਹੀਂ ਕਰ ਸਕਦਾ ਜੀ ਸਰ।
ਠੀਕ, ਕੋਈ ਗੱਲ ਨਹੀਂ। ਮੇਰਾ ਬੂਟਾ ਕੋਈ ਕੋਈ ਗੱਲ ਨੀ, ਆਪਣਾ ਨੰਬਰ ਦਿਓ, ਨੰਬਰ ਦਿਓ ਆਪਣਾ।
ਆਪਾਂ ਕਿੱਥੋਂ ਜੀ ਗ੍ਰਹਿਣ?
ਹਾਂਜੀ।